ਸੰਗਤ ਜੀਓ, ਨਾਗਣੀ ਬਰਛਾ ਪਹਾੜੀ ਰਾਜਿਆਂ ਨੇ ਸ੍ਰੀ ਅਨੰਦਪੁਰ ਸਾਹਿਬ ਜੀ ਲੰਬਾ ਸਮਾਂ ਘੇਰਾ ਪਾ ਕਰਕੇ ਰੱਖਿਆ, ਕਈ ਹਮਲੇ ਵੀ ਕੀਤੇ ਪਰ ਜਿੱਤ ਨਾ ਪ੍ਰਾਪਤ ਹੋਈ। ਫਿਰ ਉਹਨਾਂ ਨੇ ਥੱਕ ਹਾਰ ਕੇ ਇੱਕ ਸਕੀਮ ਬਣਾਈ ਕਿ ਇੱਕ ਹਾਥੀ ਤਿਆਰ ਕੀਤਾ ਜਾਵੇ, ਉਸ ਦੇ ਮੱਥੇ ਉੱਤੇ ਲੋਹੇ ਦੀਆਂ ਤਵੀਆਂ ਬੰਨ੍ਹ ਕਰਕੇ ਉਸ ਨੂੰ ਸ਼ਰਾਬ ਪਿਲਾ ਕਰਕੇ ਉਸ ਦੀ ਸੁੰਡ ਵਿੱਚ ਲੰਬੀ ਤਲਵਾਰ ਫੜਾ ਕੇ ਕਿਲ੍ਹਾ ਲੋਹਗੜ੍ਹ ਸਾਹਿਬ ਵਿਖੇ ਹਮਲਾ ਕਰਵਾਇਆ ਜਾਵੇ, ਜਿੱਥੇ ਸਤਿਗੁਰਾਂ ਦੇ ਸ਼ਸਤਰ ਤਿਆਰ ਹੋਇਆ ਕਰਦੇ ਸਨ ਔਰ ਪੁਰਾਣੇ ਸ਼ਸਤਰ ਜਮ੍ਹਾਂ ਵੀ ਹੋਇਆ ਕਰਦੇ ਸਨ। ਸਿੰਘਾਂ ਨੇ ਸਤਿਗੁਰਾਂ ਪਾਸ ਬੇਨਤੀ ਕੀਤੀ, ਸਤਿਗੁਰੂ ਜੀਓ, ਇਹ ਜੋ 22 ਧਾਰ ਦੇ ਪਹਾੜੀ ਰਾਜੇ ਹਨ, ਇਹ ਸਕੀਮ ਬਣਾ ਰਹੇ ਨੇ, ਸਾਡੇ ਲਈ ਕੀ ਹੁਕਮ ਹੈ? ਸਤਿਗੁਰਾਂ ਨੇ ਵਚਨ ਕੀਤੇ ਕਿ ਆਉਣ ਵਾਲੇ ਹਾਥੀ ਦਾ ਮੁਕਾਬਲਾ ਕਰਨਗੇ ਭਾਈ ਬਚਿੱਤਰ ਸਿੰਘ ਜੀ ਸੂਰਮਾ। ਸੋ ਜਦੋਂ ਪਹਾੜੀ ਰਾਜਿਆਂ ਨੇ ਆਪਣਾ ਹਾਥੀ ਤਿਆਰ ਕਰਕੇ ਕਿਲ੍ਹਾ ਲੋਹਗੜ੍ਹ ਸਾਹਿਬ ਵਿਖੇ ਭੇਜਿਆ, ਕਿਲ੍ਹੇ ਦਾ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕੀਤੀ, ਉਸ ਸਮੇਂ ਭਾਈ ਬਚਿੱਤਰ ਸਿੰਘ ਜੀ ਨੇ ਸਤਿਗੁਰਾਂ ਤੋਂ ਆਗਿਆ ਪਾ ਕਰਕੇ ਘੋੜੇ ਉੱਤੇ ਸਵਾਰ ਹੋ ਕਰਕੇ ਘੋੜੇ ਦੀਆਂ ਦੋਨੇ ਰਕਾਬਾਂ ਤੇ ਖੜੇ ਹੋ ਕਰਕੇ ਇਸ ਨਾਗਣੀ ਬਰਸੇ ਦਾ ਐਸਾ ਵਾਰ ਕੀਤਾ ਸੀ ਜੋ ਹਾਥੀ ਦੇ ਮੱਥੇ ਉੱਤੇ ਉਹਨਾਂ ਲੋਹੇ ਦੀਆਂ ਤਵੀਆਂ ਬੰਨੀਆਂ ਹੋਈਆਂ ਸਨ। ਇਹ 2 ਫੁੱਟ 9 ਇੰਚ ਨਾਗ ਵਰਗਾ ਜੋ ਫਲ ਹੈ, ਸਾਰਾ ਹਾਥੀ ਦੇ ਮੱਥੇ ਵਿੱਚ ਜਾ ਧਸਿਆ ਸੀ। ਔਰ ਭਾਈ ਬਚਿੱਤਰ ਸਿੰਘ ਜੀ ਨੇ ਗੇੜਾ ਦੇ ਕਰਕੇ ਜਦੋਂ ਹਾਥੀ ਦੇ ਮੱਥੇ ਵਿੱਚ ਇਸ ਨੂੰ ਪੁੱਟਿਆ, ਹਾਥੀ ਦੇ ਮੱਥੇ ਚੋਂ ਖੂਨ ਦੇ ਫੁਹਾਰੇ ਚੱਲੇ। ਹਾਥੀ ਨੇ ਆਪਣੀ ਫੌਜ ਨੁਕਸਾਨ ਕੀਤਾ, ਪਹਾੜੀ ਰਾਜਿਆਂ ਦੀ ਹਾਰ ਹੋਈ, ਭਾਈ ਬਚਿੱਤਰ ਸਿੰਘ ਜੀ ਨੂੰ ਜਿੱਤ ਪ੍ਰਾਪਤ ਹੋਈ। ਸੋ ਇਸ ਸ਼ਸਤਰ ਦਾ ਨਾਮ ਹੈ ਨਾਗਣੀ ਬਰਛਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਸ਼ਸਤਰ ਦਾ ਨਾਮ ਹੈ ਗੁਰੂ ਸੰਗਤ ਜੀਓ ਕਰਪਾ ਬਰਛਾ। ਕਰ ਦਾ ਮਤਲਬ ਹੁੰਦਾ ਹੱਥ, ਹੱਥ ਵਰਗਾ ਚੌੜਾ ਹੋਣ ਕਰਕੇ ਇਸ ਦਾ ਨਾਮ ਕਰਪਾ ਬਰਸਾ ਸਤਿਗੁਰਾਂ ਨੇ ਆਪ ਰੱਖਿਆ ਹੈ। ਇਸ ਦੇ ਨਾਲ ਦੋ ਸਾਖੀਆਂ ਪ੍ਰਸਿੱਧ ਹਨ। ਪਹਿਲੀ ਸਾਖੀ ਹੈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਆਨੰਦ ਕਾਰਜ ਜਦੋਂ ਗੁਰੂ ਕੇ ਲਾਹੌਰ ਮਾਤਾ ਜੀਤ ਕੌਰ ਜੀ ਨਾਲ ਹੋਣੇ ਸਨ। ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਸੀ ਔਰ ਜਲ ਦੀ ਬੜੀ ਘਾਟ ਸੀ, ਜਲ ਖਾਰਾ ਵੀ ਸੀ। ਸੰਗਤਾਂ ਨੇ ਸਤਿਗੁਰਾਂ ਪਾਸ ਬੇਨਤੀ ਕੀਤੀ, ਸਤਿਗੁਰੂ ਜੀਓ ਕਿ ਆਪ ਜੀ ਕਿਰਪਾ ਕਰੋ। ਸਤਿਗੁਰਾਂ ਨੇ ਘੋੜੇ ਤੇ ਬੈਠਿਆਂ ਨੇ ਹੀ ਇਸ ਨੂੰ ਤਿੰਨ ਵਾਰੀ ਧਰਤੀ ਵਿੱਚ ਮਾਰਿਆ ਔਰ ਕੁੱਟਿਆ। ਤਿੰਨ ਜਲ ਦੀਆਂ ਧਾਰਾਂ ਪ੍ਰਗਟ ਹੋਈਆਂ। ਸਤਿਗੁਰਾਂ ਨਾਮ ਰੱਖਿਆ ਤ੍ਰਿਵੇਣੀ ਸਾਹਿਬ। ਸੰਗਤਾਂ ਨੇ ਜਲ ਛਕਿਆ, ਆਨੰਦ ਮਾਣਿਆ। ਹੁਣ ਵੀ ਜਦੋਂ ਸਤਿਗੁਰਾਂ ਦਾ ਵਿਆਹ ਪੁਰਬ ਹੁੰਦਾ ਹੈ, ਸੰਗਤਾਂ ਹਰ ਸਾਲ ਬਸੰਤ ਪੰਚਮੀ ਨੂੰ ਪਹੁੰਚਦੀਆਂ ਹਨ ਵੱਡੀ ਪੱਧਰ ਤੇ ਅਤੇ ਸਤਿਗੁਰਾਂ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਦੂਸਰੀ ਸਾਖੀ ਹੈ ਕਿ ਜਦੋਂ ਪਹਾੜੀ ਰਾਜਿਆਂ ਦਾ ਹਾਥੀ ਭਾਈ ਬਚਿੱਤਰ ਸਿੰਘ ਜੀ ਨੇ ਮਾਰ ਭਜਾਇਆ, ਪਹਾੜੀ ਰਾਜੇ ਫੇਰ ਇਕੱਠੇ ਹੋਏ, ਜਿਹਦੇ।